ਸਤਿ ਸ਼੍ਰੀ ਅਕਾਲ, ਮੈਂ ਸੋਨਮ ਸ਼ਰਮਾ, ਤੁਸੀਂ ਵੇਖ ਰਹੇ ਹੋ Aone Punjabi TV। ਗੱਲ ਕਰੀਏ ਮੁੱਦੇ ਲੈ ਕੇ ਹਾਜ਼ਰ ਹਾਂ ਤੇ ਮੇਰੇ ਨਾਲ ਸਟੂਡੀਓ ਵਿੱਚ ਹਾਜ਼ਰ ਨੇ ਕਿਰਨ ਵਸ਼ਿਸ਼ਟ ਜੀ। ਕਿਰਨ ਜੀ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ।
ਧੰਨਵਾਦ ਸੋਨਮ।
ਸਰ, ਆਪਾਂ ਜੋ ਗੱਲ ਕਰੀਏ ਮੁੱਦੇ ਦੀ, ਆਪਾਂ ਹਰ ਰੋਜ਼ ਜਿਹੜਾ ਹੈ ਕਿਸੇ ਨਾ ਕਿਸੇ ਮੁੱਦੇ ਦੇ ਉੱਪਰ ਗੱਲਬਾਤ ਕਰਦੇ ਹੁੰਦੇ ਹਾਂ ਤੇ ਅੱਜ ਆਪਾਂ ਗੱਲ ਕਰਾਂਗੇ ਕਿ ਬੰਦੀ ਸਿੰਘਾਂ ਦੀ ਰਿਹਾਈ ਦੇ ਵਿੱਚ ਆਇਆ ਨਵਾਂ ਮੋੜ।
ਬਿਲਕੁਲ ਨਵਾਂ ਮੋੜ ਇਸ ਲਈ ਕਹਿ ਸਕਦੇ ਹਾਂ ਕਿਉਂਕਿ ਹੁਣ ਬੰਦੀ ਸਿੰਘਾਂ ਦੇ ਜਿਹੜੇ ਪਰਿਵਾਰ ਨੇ, ਉਹਨਾਂ ਵੱਲੋਂ ਅੰਮ੍ਰਿਤਸਰ ਸਾਹਿਬ ਤੋਂ ਖਬਰ ਹੈ ਕਿ ਹੜਤਾਲ ਜਿਹੜੀ ਹੈ ਸਮਾਪਤ ਕਰ ਲਈ ਗਈ ਹੈ, ਜਿੱਥੇ ਕਿਹਾ ਗਿਆ ਸੀ ਕਿ ਜਿਹੜੇ ਪੰਜ ਸਿੰਘ ਸਾਹਿਬਾਨ ਜਾ ਕੇ ਬੰਦੀ ਸਿੰਘਾਂ ਦੀ ਰਿਹਾਈ ਲਈ ਜਿਹੜੀ ਮੰਗ ਹੈਗੀ ਉਹ ਤਾਂ ਹੈਗੀ, ਜਿਹੜੇ ਉੱਥੇ ਜੇਲ੍ਹਾਂ 'ਚ ਬੈਠ ਕੇ ਭੁੱਖ ਹੜਤਾਲ ਕਰ ਰਹੇ, ਉਹਨਾਂ ਦੀ ਹੜਤਾਲ ਬੰਦ ਖਤਮ ਕਰਾਈ ਜਾਵੇ।
ਜੀ, ਭੁੱਖ ਹੜਤਾਲ ਤੇ ਬੈਠੇ ਨੇ,
ਦੇਖੋ, ਉਸ ਦੇ ਵਿੱਚ ਸਾਰੀ ਜਿਹੜੀ ਅਪਡੇਟ ਆਈ ਹੈਗੀ ਹੈ, ਇਸ ਕਰਕੇ ਬੰਦੀ ਸਿੰਘਾਂ ਦੀ ਰਿਹਾਈ ਦਾ ਜਿਹੜਾ ਨਵਾਂ ਮੋੜ ਇਸ ਲਈ ਕਹਿ ਸਕਦੇ ਹਾਂ ਕਿ ਇੱਕ ਅਗਾਂਹ ਵੱਲ ਵਧਿਆ ਹੈਗਾ।
ਜੀ,
ਇਸ ਲਈ ਆਪਾਂ ਨਵੇਂ ਮੋੜ ਦੀ ਗੱਲ ਕਰ ਰਹੇ ਤੇ ਤੁਹਾਨੂੰ ਦੱਸ ਦੇ ਕਿ ਅੰਜਾਮ ਜਿਹੜਾ ਹੈਗਾ ਉਹ ਆਪਾਂ
ਕਿਉਂਕਿ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਜਿਹੜਾ ਹੈ ਅੰਮ੍ਰਿਤਪਾਲ ਨੇ ਜਿਹੜੇ ਉਹਨਾਂ ਦੇ ਪਰਿਵਾਰ ਵੱਲੋਂ ਵੀ ਭੁੱਖ ਹੜਤਾਲ ਤੇ ਬੈਠੇ ਸੀਗੇ।
ਬਿਲਕੁਲ ਬਿਲਕੁਲ, ਇਹ ਵੀ ਤੁਹਾਨੂੰ ਜ਼ਿਕਰਯੋਗ ਹੋਏਗਾ ਕਿ 22 ਫਰਵਰੀ ਤੋਂ ਅਕਾਲ ਤਖਤ ਸਾਹਿਬ ਦੇ ਬਾਹਰ ਬੈਠਾ ਸੀ ਅੰਮ੍ਰਿਤਪਾਲ ਦਾ ਜਿਹੜਾ ਪਰਿਵਾਰ ਸੀਗਾ ਤੇ ਉਹਨਾਂ ਦੇ ਸਾਥੀਆਂ ਵੱਲੋਂ ਭੁੱਖ ਹੜਤਾਲ ਤੇ ਪਰਿਵਾਰ ਵੱਲੋਂ ਜਿਹੜੀ ਕੀਤੀ ਗਈ ਸੀਗੀ ਤੇ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਹੁਣ ਖਤਮ ਕਰਾ ਦਿੱਤੀ ਗਈ ਹੈ।
ਉਥੋਂ ਸ਼ੁਰੂ ਕੀਤੀ ਗਈ ਸੀ 22 ਫਰਵਰੀ ਤੋਂ। ਜੀ। ਹੂੰ
ਸੁਖਦ ਗੱਲ ਹੈ ਕਿਉਂਕਿ ਭੁੱਖ ਹੜਤਾਲ ਵੀ ਕੋਈ ਪੰਜਾਬੀ ਕਰੇ ਮੰਗਾਂ ਨੂੰ ਲੈ ਕੇ ਵੀ ਬਹੁਤੀ ਵਧੀਆ ਗੱਲ ਨਹੀਂ ਹੈਗੀ।
ਹੂੰ
ਹਾਲਾਂਕਿ ਇਹਨਾਂ ਦੀ ਜਿਹੜੀਆਂ ਮੰਗਾਂ ਹੈਗੀਆਂ ਉਹ ਫਿਰ ਉਹੀ ਹੈਗੀਆਂ ਨੇ ਕਿ ਪਹਿਲਾਂ ਉਹਨਾਂ ਦੀ ਹੜਤਾਲ ਜਿਹੜੀ ਖਤਮ ਕਰਾਈ ਜਾਵੇ, ਉਹਨਾਂ ਨੂੰ ਮੁੜ ਪੰਜਾਬ ਦੇ ਵਿੱਚ ਜਿਹੜੀ ਪੰਜਾਬ ਦੀ ਜੇਲ੍ਹ ਵਿੱਚ ਲਿਆਂਦਾ ਜਾਵੇ।
ਹੂੰ
ਅਸਮਗੜ੍ਹ ਦੀ ਡਿਬਰੂਗੜ੍ਹ ਜੇਲ੍ਹ ਵਿੱਚ ਬੰਦ ਵਾਰਿਸ ਪੰਜਾਬ ਦੇ ਮੁਖੀ, ਕਿਉਂਕਿ ਉਹਨਾਂ ਨੇ ਇੱਕ ਮੁਹਿੰਮ ਚਲਾਈ ਸੀ ਵਾਰਿਸ ਪੰਜਾਬ ਦੇ, ਜਿਹਦੇ ਵਿੱਚ ਸਿੱਖ ਨੌਜਵਾਨਾਂ ਨੂੰ ਇਕੱਠੇ ਕਰਕੇ ਅੰਮ੍ਰਿਤਪਾਨ ਛਕਾਇਆ ਕਰਦੇ ਸੀਗੇ।
ਹੂੰ ਜੀ।
ਵਾਰਿਸ ਪੰਜਾਬ ਦੇ ਮੁਖੀ ਅੰਮ੍ਰਿਤਪਾਲ ਦੀ ਗੱਲ ਕਰਦੇ ਹਾਂ, ਹਾਲਾਂਕਿ ਉਹ ਦੁਬਈ ਤੋਂ ਇੱਥੇ ਆਏ ਸੀ ਪੰਜਾਬ ਦੇ ਵਿੱਚ, ਹੈ ਪੰਜਾਬੀ ਸੀਗੇ ਤੇ ਉਹਨਾਂ ਦਾ ਜਿਹੜਾ ਤੁਸੀਂ ਦੇਖਿਆ ਹੋਣਾ ਕਾਫੀ ਥੋੜ੍ਹੇ ਸਮੇਂ ਦੇ ਵਿੱਚ ਹੀ ਕਾਫੀ ਵੱਡਾ ਨਾਮ ਤੇ ਵੱਡਾ ਕੱਦ ਹੋ ਗਿਆ ਸੀਗਾ।
ਹੂੰ ਹੂੰ
ਤੇ ਉਹਨਾਂ ਦੀ ਜਦੋਂ ਗ੍ਰਿਫਤਾਰੀ ਹੁੰਦੀ ਹੈ ਤਾਂ ਉਹਨਾਂ ਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਲੈ ਜਾਂਦੇ ਨੇ ਤੇ ਉਸ ਤੋਂ ਬਾਅਦ ਹੁਣ ਕਹਿੰਦੇ ਕਿ ਉਹ ਉਹਨਾਂ ਦੇ ਵੱਲੋਂ ਉਹਨਾਂ ਨੂੰ ਪੰਜਾਬ ਲਿਆਉਣਾ ਚਾਹੀਦਾ ਹੈਗਾ। ਉਹਨਾਂ ਨੇ ਕਿਹਾ ਕਿ ਅੰਮ੍ਰਿਤਪਾਲ ਤੇ ਸਾਥੀਆਂ ਦੀ ਪੰਜਾਬ ਦੀ ਜੇਲ੍ਹ ਵਿੱਚ ਤਬਦੀਲੀ ਕੀਤੀ ਜਾਵੇ।
ਜੀ।
ਅੰਮ੍ਰਿਤਸਰ ਵਿਖੇ ਪੰਥਕ ਇਕੱਠ ਕੀਤਾ ਗਿਆ ਸੀਗਾ।
ਹੂੰ
ਹਾਲਾਂਕਿ ਤੁਸੀਂ ਦੇਖਿਆ ਹੋਣਾ ਕਿ ਇਸ ਪੰਥਕ ਇਕੱਠ ਦੇ ਵਿੱਚ ਜਿਹੜੇ ਲੋਕ ਜਾਣਾ ਚਾਹੁੰਦੇ ਸੀ ਉਹਨਾਂ ਨੂੰ ਵੀ ਪੁਲਿਸ ਵੱਲੋਂ ਰੋਕਿਆ ਜਾ ਰਿਹਾ ਸੀਗਾ। ਜਿਸ ਤਰ੍ਹਾਂ ਵੀਡੀਓ ਸਾਹਮਣੇ ਆਈਆਂ ਸੀਗੀਆਂ, ਭਾਨਾ ਸਿੱਧੂ ਦੀ ਜਿਵੇਂ ਵੀਡੀਓ ਆਈ ਸੀ, ਉਸ ਨੂੰ ਗੱਡੀ 'ਚ ਫੜਿਆ ਗਿਆ ਸੀਗਾ।
ਜੀ। ਹੂੰ
ਲੱਖਾ ਸਿਧਾਣਾ ਦੀ ਵੀਡੀਓ ਆਈ ਸੀ, ਉਹਨੂੰ ਰੋਕਿਆ ਗਿਆ ਸੀਗਾ, ਪਰ ਫਿਰ ਵੀ ਉੱਤੇ ਇਕੱਠ ਜਿਹੜਾ ਹੈਗਾ ਵੱਡੇ ਤੌਰ ਦੇ ਉੱਪਰ ਦੇਖਿਆ ਗਿਆ ਸੀਗਾ। ਇਸ ਮੌਕੇ ਤੇ ਮਤਾ ਪਾਸ ਕੀਤਾ ਗਿਆ ਕਿ ਜਿਸ ਵਿੱਚ ਡਿਬਰੂਗੜ੍ਹ ਜੇਲ੍ਹ 'ਚ ਅੰਮ੍ਰਿਤਪਾਲ ਤੇ ਸਾਥੀਆਂ ਵੱਲੋਂ ਚੱਲ ਰਹੇ ਭੁੱਖ ਹੜਤਾਲ ਸੰਬੰਧੀ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਅਪੀਲ ਕੀਤੀ ਗਈ ਤੇ ਪੰਜ ਗੁਰ ਪਿਆਰੇ ਜਿਹੜੇ ਉਹ ਤਿਆਰ ਬਰ ਤਿਆਰ ਹੋ ਕੇ ਗੁਰਸਿੱਖਾਂ ਨੂੰ ਡਿਬਰੂਗੜ੍ਹ ਜੇਲ੍ਹ ਭੇਜ ਕੇ ਅੰਮ੍ਰਿਤਪਾਲ ਤੇ ਉਹਨਾਂ ਦੇ ਸਾਥੀਆਂ ਦੀ ਭੁੱਖ ਹੜਤਾਲ ਵੀ ਖਤਮ ਕਰਵਾਈ ਜਾਵੇ।
ਹੂੰ ਹੂੰ ਗੁਰੂ ਪਿਆਰੇ ਨੇ ਜਿਹੜੇ ਬਰਤਿਆਰ ਹੋ ਕੇ। ਜੀ।
ਇਸ ਤਰ੍ਹਾਂ ਹੀ ਪੰਜਾਬ ਦੀਆਂ ਜੇਲ੍ਹਾਂ ਵਿੱਚ ਬੰਦ ਜਿਹੜੇ ਬੰਦੀ ਸਿੰਘ ਹੈਗੇ ਨੇ, ਜਿਵੇਂ ਭਾਈ ਗੁਰਪ੍ਰੀਤ ਸਿੰਘ ਸਮੇਤ ਬਾਕੀ ਬੰਦੀ ਸਿੰਘਾਂ ਵੱਲੋਂ ਚੱਲ ਰਹੀ ਭੁੱਖ ਹੜਤਾਲ ਨੂੰ ਵੀ ਖਤਮ ਕਰਨ ਦੀ ਅਪੀਲ ਕੀਤੀ ਗਈ ਹੈ।
ਹੂੰ ਹੂੰ ਕਿਉਂਕਿ ਦੇਖੋ ਸਰ, ਪਹਿਲਾਂ ਉਹਨਾਂ ਨੇ ਜੇਲ੍ਹਾਂ ਦੇ ਵਿੱਚ ਭੁੱਖ ਹੜਤਾਲ ਕੀਤੀ ਸੀ, ਉਹਨਾਂ ਨੂੰ ਦੇਖ ਕੇ ਉਹਨਾਂ ਦੇ ਪਰਿਵਾਰ ਵੀ ਜਿਹੜਾ ਭੁੱਖ ਹੜਤਾਲ ਦੇ ਉੱਪਰ ਬੈਠ ਗਏ ਸੀ।
ਬਿਲਕੁਲ, ਇਸ ਦੇ ਨਾਲ ਹੀ ਇਹ ਇਕੱਠ ਜਿਹੜਾ ਹੈਗਾ ਅਪੀਲ ਕਰਦਾ ਹੋਇਆ ਦਿਖਾਈ ਦਿੱਤਾ ਤੇ ਬੰਦੀ ਸਿੰਘਾਂ ਦੇ ਪਰਿਵਾਰ ਨੇ ਜੋ ਮੋਰਚਾ ਲਗਾਇਆ ਹੋਇਆ ਸੀ ਉਹ ਵੀ ਭੁੱਖ ਹੜਤਾਲ ਤੇ ਚੱਲ ਰਹੇ ਸੀ ਤਾਂ ਉਸ ਨੂੰ ਖਤਮ ਕੀਤਾ ਗਿਆ।
ਹੂੰ ਜੀ। ਹੂੰ
ਇਹ ਮੋਰਚਾ ਸੰਘਰਸ਼ ਤੇ ਭਵਿੱਖ ਤੱਕ ਰੂਪ ਦੇ ਤੌਰ ਦੇ ਉੱਪਰ ਚੱਲਦਾ ਹੋਇਆ ਪ੍ਰੋਗਰਾਮ ਅਨੁਸਾਰ ਹੋਰ ਪ੍ਰਚੰਡ ਕਰੂਗਾ।
ਹੂੰ
ਯਾਨੀ ਕਿ ਮੈਂ ਜਿਵੇਂ ਨਵੇਂ ਮੋੜ ਦੀ ਗੱਲ ਕੀਤੀ ਹੈ ਕਿ ਇਹਨੂੰ ਹੋਰ ਜ਼ਿਆਦਾ ਤਕੜਾ ਕਰੂਗਾ, ਜਿਵੇਂ ਇਹਨਾਂ ਦਾ ਕਹਿਣਾ ਹੈਗਾ।
ਹੂੰ
ਅੰਮ੍ਰਿਤਪਾਲ ਤੇ ਸਾਥੀਆਂ ਉੱਪਰ NSA ਲਾ ਕੇ ਪੰਜਾਬ ਤੋਂ 3000 ਕਿਲੋਮੀਟਰ ਦੂਰ ਡਿਬਰੂਗੜ੍ਹ ਦੀ ਜੇਲ੍ਹ ਵਿੱਚ ਬੰਦ ਕਰ ਦਿੱਤਾ ਗਿਆ ਸੀ ਤੇ ਗੁਰਪ੍ਰੀਤ ਸਿੰਘ ਸਮੇਤ ਕਾਫੀ ਹੋਰ ਸਾਥੀਆਂ ਨੂੰ ਪੰਜਾਬ ਦੀਆਂ ਵੱਖ-ਵੱਖ ਜੇਲ੍ਹਾਂ ਦੇ ਵਿੱਚ ਬੰਦ ਕੀਤਾ ਗਿਆ ਸੀ, ਜਿਸ ਦੇ ਪੰਥਕ ਇਕੱਠ ਨੇ ਸਿੱਖ ਵਿਰੋਧ ਵਿੱਚ ਇੱਕ ਨੀਤੀ ਨਿਕਤਾ ਨੇ ਇਸ ਜਿਹੜੀ ਨੀਤੀ ਸੀਗੀ, ਇਸ ਨੀਤੀ ਦਾ ਵਿਰੋਧ ਕੀਤਾ ਹੈਗਾ।
ਹੂੰ ਹੂੰ
ਅੰਮ੍ਰਿਤਪਾਲ ਸਿੰਘ ਸਮੇਤ ਸਾਥੀ ਸਿੰਘਾਂ ਵੱਲੋਂ ਡਿਬਰੂਗੜ੍ਹ ਅਤੇ ਪੰਜਾਬ ਵਿੱਚ 16 ਫਰਵਰੀ ਤੋਂ ਭੁੱਖ ਹੜਤਾਲ ਸ਼ੁਰੂ ਕੀਤੀ ਗਈ ਸੀ ਤੇ 22 ਫਰਵਰੀ ਨੂੰ ਉਹਨਾਂ ਦੇ ਪਰਿਵਾਰ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਬਾਹਰ ਜਿਹੜੀ ਹੈਗੀ ਭੁੱਖ ਹੜਤਾਲ ਕੀਤੀ ਗਈ ਸੀ।
ਜੀ। ਹੂੰ
ਇਹ ਖਦਸ਼ਾ ਹੈ ਕਿ ਉਹਨਾਂ ਤੋਂ ਕੋਈ ਹੋਰ ਝੂਠਾ ਕੇਸ ਨਾ ਪਾ ਦਿੱਤਾ ਜਾਵੇ, ਕਿਸੇ ਸਾਜ਼ਿਸ਼ ਤਹਿਤ ਨੁਕਸਾਨ ਨਾ ਕੀਤਾ ਜਾ ਸਕੇ ਜਾਂ ਪੰਜਾਬ ਵਿੱਚ ਆਉਣ ਤੇ ਪਾਬੰਦੀ ਲਾਈ ਜਾ ਸਕਦੀ ਹੈ। ਇਸ ਲਈ ਇਹ ਮੰਗ ਕੀਤੀ ਗਈ ਕਿ ਉਹਨਾਂ ਨੂੰ ਪੰਜਾਬ ਦੀ ਕਿਸੇ ਜੇਲ੍ਹ ਵਿੱਚ ਵੀ ਤਬਦੀਲ ਕੀਤਾ ਜਾਵੇ, ਪਰੰਤੂ ਸਰਕਾਰ ਵੱਲੋਂ ਧਾਰੀ ਹੋਈ ਚੁੱਪੀ ਨੂੰ ਇੱਕ ਵੱਡੀ ਸਾਜ਼ਿਸ਼ ਵੀ ਇਹਨਾਂ ਨੇ ਵੱਲੋਂ ਦੱਸਿਆ ਗਿਆ ਹੈਗਾ।
ਹੂੰ
ਤੇ ਪੰਥਕ ਇਕੱਠ ਨੇ ਸ਼੍ਰੋਮਣੀ ਅਕਾਲੀ ਦਲ ਗੁਰਦੁਆਰਾ, ਮਾਫ ਕਰਨਾ, ਪੰਥਕ ਇਕੱਠ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਮੇਟੀ ਸਮੇਤ ਸਮੁੱਚੇ ਪੰਥਕ ਤੇ ਪੰਜਾਬ ਹਿਤੈਸ਼ੀ ਜਥੇਬੰਦੀਆਂ ਤੇ ਦੇਸ਼ ਤੇ ਵਿਦੇਸ਼ ਵਿੱਚ ਵਸਦੇ ਸੰਗਤਾਂ ਨੂੰ ਪੁਰਜ਼ੋਰ ਅਪੀਲ ਕੀਤੀ ਹੈ ਕਿ ਪਿਛਲੇ ਲੰਬੇ ਸਮੇਂ ਤੋਂ ਆਪਣੀਆਂ ਸੇਵਾਵਾਂ ਪੂਰੀਆਂ ਕਰ ਚੁੱਕੇ ਬੰਦੀ ਸਿੰਘ ਜਿਹੜੇ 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 ਸਜ਼ਾਵਾਂ ਉਹਨਾਂ ਨੂੰ ਮਿਲੇ ਸੀਗੇ ਉਹ ਮੰਗ ਕਰ ਚੁੱਕੇ ਨੇ, ਉਹਨਾਂ ਦੀ ਰਿਹਾਈ ਕੀਤੀ ਜਾਵੇ ਤੇ ਅੰਮ੍ਰਿਤਪਾਲ ਤੇ ਸਾਥੀਆਂ ਨੂੰ ਪੰਜਾਬ ਵਿੱਚ ਵਾਪਸੀ ਤੇ ਰਿਹਾਈ ਵਾਸਤੇ ਧੜੇਬੰਦੀਆਂ ਤੇ ਉੱਪਰ ਉੱਠ ਕੇ ਸੰਘਰਸ਼, ਯਾਨੀ ਕਿ ਜਿਹੜੇ ਲੋਕ ਧੜੇਬੰਦੀਆਂ ਹੈਗੇ ਨੇ ਉਹਨਾਂ ਦੇ ਉਹਨਾਂ ਤੋਂ ਉੱਠ ਕੇ ਇੱਕ ਸੰਘਰਸ਼ ਕੀਤਾ ਜਾਵੇ ਤੇ ਉਹਨਾਂ ਨੂੰ ਰਿਹਾ ਕਰਵਾਇਆ ਜਾਵੇ।
ਹੂੰ ਜੀ। ਹੂੰ ਹੂੰ ਕਿਉਂ ਵੀ ਉਹਨਾਂ ਨੂੰ ਰਿਹਾ ਕੀਤਾ ਜਾਵੇ। ਹੂੰ ਹੂੰ ਜੀ।
ਸੋ ਇਹ ਜਿਹੜੀਆਂ ਮੰਗਾਂ ਹੈਗੀਆਂ ਨੇ ਕੀਤੀਆਂ ਗਈਆਂ ਨੇ, ਤੁਰੰਤ ਦਵਿੰਦਰਪਾਲ ਸਿੰਘ ਭੁੱਲਰ, ਜਿਹਨਾਂ ਦੀ ਬੜੀ ਲੰਬੇ ਸਮੇਂ ਤੋਂ ਪਰੋਲ ਦੀ ਗੱਲ ਚੱਲ ਰਹੀ ਸੀਗੀ, ਉਹ ਹੋਈ ਹੈ।
ਹੂੰ
ਬਲਵੰਤ ਸਿੰਘ ਰਾਜੂਆਣਾ ਜੋ ਪਟਿਆਲਾ ਜੇਲ੍ਹ ਵਿੱਚ ਹੈਗੇ ਨੇ, ਉਹਨਾਂ ਦੀ ਫਾਂਸੀ ਰੁਕਵਾਉਣ ਤੇ ਅਪੀਲ ਹੈਗੀ ਹੈ। ਇਹ ਜਿਹੜਾ ਸਾਰਾ ਕੁਝ ਹੈਗਾ ਇਹਨਾਂ ਵੱਲੋਂ ਕਿਹਾ ਗਿਆ ਹੈਗਾ।
ਜੀ ਜੀ, ਇਹ ਦੇਖੋ, ਜਿਵੇਂ ਆਪਾਂ ਸਜ਼ਾਵਾਂ ਦੀ ਗੱਲ ਕਰ ਰਹੇ ਕਿ ਬੰਦੀ ਸਿੰਘ ਜਿਹੜੇ ਸਜ਼ਾਵਾਂ ਨੇ ਪੂਰੀਆਂ ਹੋਣ ਦੇ ਬਾਵਜੂਦ ਵੀ ਉਹਨਾਂ ਨੂੰ ਜਿਹੜਾ ਜੇਲ੍ਹਾਂ ਦੇ ਵਿੱਚ ਰੱਖਿਆ ਗਿਆ।
ਜੀ। ਬਿਲਕੁਲ, ਜੇ ਆਪਾਂ ਗੱਲ ਕਰੀਏ ਕਿ ਬੰਦੀ ਸਿੰਘ ਕੌਣ ਨੇ, ਅੰਮ੍ਰਿਤਪਾਲ ਜੀ ਦੀ ਤਾਂ ਹੁਣ ਤਾਜ਼ਾ ਗੱਲ ਹੈਗੀ ਹੈ, ਕੁਛ ਲੰਬਾ ਸਮਾਂ ਨਹੀਂ ਹੋਇਆ, ਲੇਕਿਨ ਉਸ ਤੋਂ ਪਹਿਲਾਂ ਜਿਹੜੇ 30-30 ਸਾਲਾਂ ਤੋਂ ਸਜ਼ਾ ਕੱਟ ਚੁੱਕੇ ਨੇ ਬੰਦੀ ਸਿੰਘ, ਜਿਨ੍ਹਾਂ ਦੀ ਰਿਹਾਈ ਦੀ ਮੰਗ ਚੱਲ ਰਹੀ ਹੈ, ਉਹ ਕੌਣ ਨੇ?
ਹੂੰ ਜੀ। ਹੂੰ ਹੂੰ
ਬੰਦੀ ਸਿੱਖ ਜਿਹੜੇ ਪੰਜਾਬ ਦੇ ਅਹਿਮ ਮੁੱਦਾ ਹੈ ਬਣਿਆ ਹੋਇਆ ਹਮੇਸ਼ਾ ਹੀ, ਕੋਈ ਵੀ ਰਾਜਨੀਤਿਕ ਪਾਰਟੀਆਂ ਦੇ ਜਾਂ ਪੰਥਕ ਲੋਕ ਹੁੰਦੇ ਨੇ, ਇਸ ਦੇ ਉੱਪਰ ਗੱਲ ਕਰਦੇ ਨੇ।
ਜੀ। ਹੂੰ
ਇਹ ਇੱਕ ਧਾਰਮਿਕ ਤੇ ਰਾਜਨੀਤਿਕ ਮੁੱਦਾ ਬਣ ਚੁੱਕਿਆ ਹੈ।
ਹੂੰ
ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪਿਛਲੇ 2 ਸਾਲ ਪਹਿਲਾਂ ਨਵੰਬਰ ਵਿੱਚ ਬੜੇ ਪੈਮਾਨੇ ਤੇ ਇੱਕ ਹਸਤਾਖਰ ਮੁਹਿੰਮ ਚਲਾਈ ਸੀਗੀ, ਤੁਸੀਂ ਵੇਖਿਆ ਹੋਣਾ ਕਿਤੇ ਉਹਦੇ 'ਤੇ ਬਹੁਤ ਲੋਕਾਂ ਨੇ ਇਕੱਠੇ ਹੋ ਕੇ ਹਸਤਾਖਰ ਕੀਤੇ ਸੀਗੇ ਤੇ ਪੰਜਾਬ ਦੇ ਵਿੱਚ ਬੰਦੀ ਸਿੰਘਾਂ ਦੀ ਰਿਹਾਈ ਨੂੰ ਕਰਨ ਦੇ ਲਈ ਇਹ ਮੁਹਿੰਮ ਜਿਹੜੀ ਹੈ ਸ਼ੁਰੂ ਕੀਤੀ ਗਈ ਸੀ, ਅਭਿਆਨ ਚਲਾਇਆ ਗਿਆ ਸੀਗਾ।
ਹੂੰ ਜੀ। ਹੂੰ ਜੀ। ਹੂੰ
ਪੰਜਾਬ ਵਿੱਚ ਬੰਦੀ ਸਿੰਘਾਂ ਦੀ ਰਿਹਾਈ ਦੀ ਮੰਗ ਨੂੰ ਲੈ ਕੇ ਇੱਕ ਵਾਰ ਫੇਰ ਜਿਹੜਾ ਵਿਰੋਧ ਪ੍ਰਦਰਸ਼ਨ ਹੈ ਹੁਣ ਫਿਰ ਤੁਹਾਨੂੰ ਦੇਖਣ ਨੂੰ ਮਿਲੂਗਾ, ਕਿਉਂਕਿ ਇਲੈਕਸ਼ਨ ਵੀ ਨੇੜੇ ਹੈਗੇ ਨੇ, ਇਸ ਵੇਲੇ ਵੀ ਮੰਗਾਂ ਉੱਠਣਗੀਆਂ।
ਹੂੰ ਜੀ।
ਤੇ ਇਹ ਜਿਹੜੇ ਬੰਦੀ ਸਿੰਘ ਪਿਛਲੇ 30 ਸਾਲਾਂ ਤੋਂ ਵੱਧ ਸਮਾਂ ਜੇਲ੍ਹ ਵਿੱਚ ਬਿਤਾ ਚੁੱਕੇ ਨੇ, ਕੌਮੀ ਇਨਸਾਫ ਮੋਰਚਾ ਨੂੰ ਲੈ ਕੇ ਜਿਹੜੇ ਮੋਹਾਲੀ ਵਿੱਚ ਬੈਠ ਕੇ ਮੋਰਚਾ ਕੱਢਿਆ ਜਾ ਰਿਹਾ ਹੈਗਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਇਹਨਾਂ ਦੇ ਜਿਹੜੇ ਹੋਰ ਜਿਹੜੇ ਸਾਥੀ ਹੈਗੇ ਨੇ, ਉਹਨਾਂ ਦੇ ਆਪਣਾ ਸਿੱਖ ਬੰਦੀ ਸਿੰਘ ਜਿਹੜੇ ਹੈਗੇ ਨੇ, ਉਹਨਾਂ ਦੀ ਰਿਹਾਈ ਨੂੰ ਲੈ ਕੇ ਜਿਹੜੇ ਹਸਤਾਖਰ ਮੁਹਿੰਮ ਉਹਨਾਂ ਨੇ ਚਲਾਈ ਗਈ ਸੀ।
ਹੂੰ ਜੀ। ਹੂੰ ਹੂੰ
ਹਾਲ ਹੀ ਵਿੱਚ ਇਹ ਪੰਜਾਬ ਦੇ ਪੂਰਬ ਸੀਐਮ ਪ੍ਰਕਾਸ਼ ਸਿੰਘ ਬਾਦਲ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਮੁੱਖ ਸੁਖਬੀਰ ਸਿੰਘ ਬਾਦਲ ਨੇ ਵੀ ਰਿਹਾਈ ਦਾ ਸਮਰਥਨ ਕੀਤਾ ਸੀਗਾ ਤੇ ਭਰੇ ਫਾਰਮ ਦੇ ਉੱਪਰ ਸਿਗਨੇਚਰ ਵੀ ਇਹਨਾਂ ਵੱਲੋਂ ਕੀਤੇ ਗਏ ਸੀਗੇ।
ਹੂੰ ਜੀ। ਹੂੰ
ਮਰਹੂਮ ਪ੍ਰਕਾਸ਼ ਸਿੰਘ ਬਾਦਲ ਤਾਂ ਹੁਣ ਨਹੀਂ ਰਹੇ ਹੈਗੇ, ਤੇ ਇਹ ਸਮਝਣਾ ਹੋਏਗਾ ਕਿ ਇਹ ਮਾਮਲਾ ਪੂਰਾ ਹੈ ਕੀ ਅਤੇ ਕਿਉਂ ਪੰਜਾਬ ਦੇ ਵਿੱਚ ਹਸਤਾਖਰ ਮੁਹਿੰਮ ਜਿਹੜੀ ਹੈਗੀ ਚੱਲੀ ਹੈ, ਕਿਉਂ ਇਹ ਪੰਜਾਬ ਦੀ ਰਾਜਨੀਤੀ ਵਿੱਚ ਸਿਰਦਰਦ ਬਣ ਸਕਦੀ ਹੈ।
ਹੂੰ ਜੀ।
ਬਿਲਕੁਲ, ਤੁਹਾਨੂੰ ਦੱਸ ਦੇ ਕਿ ਬੰਦੀ ਸਿੰਘ ਉਹ ਨੇ ਸਿੱਖ ਕੈਦੀ ਨੇ ਜਿਨ੍ਹਾਂ ਨੂੰ ਕਿਹਾ ਜਾਂਦਾ ਕਿ ਉਹ ਪੰਜਾਬ ਦੇ ਵਿੱਚ ਉਗਰਵਾਦ ਦੇ ਵਿੱਚ ਸ਼ਾਮਿਲ ਸੀ ਤੇ ਉਹਨਾਂ ਨੂੰ ਦੋਸ਼ੀ ਠਹਿਰਾਇਆ ਗਿਆ ਸੀ ਤੇ ਅੱਜ ਵੀ ਉਹ ਕਈ ਬੰਦੀ ਸਿੰਘ ਦੇਸ਼ ਦੇ ਅਲੱਗ-ਅਲੱਗ ਜੇਲ੍ਹਾਂ ਦੇ ਵਿੱਚ ਬੰਦ ਨੇ, ਕਿਉਂਕਿ 1990 ਦੇ ਦਸ਼ਕ ਦੇ ਵਿੱਚ, ਜਿਹੜਾ 1990 ਦਾ ਸਮਾਂ ਸੀਗਾ,
ਹੂੰ ਜੀ। ਹੂੰ ਦਹਾਕਾ।
ਦਹਾਕਾ ਸੀਗਾ, ਉਸ ਵੇਲੇ ਦੀਆਂ ਗੱਲਾਂ ਹੈਗੀਆਂ ਨੇ। ਸ਼ੁਰੂਆਤ ਵਿੱਚ ਹੀ ਪੰਜਾਬ ਨੇ ਜਿਹੜਾ ਆਤੰਕਵਾਦ ਖਤਮ ਕਰਤਾ ਸੀਗਾ, ਪਰ ਇਹ ਜਿਹੜੀ ਗੱਲ ਹੈਗੀ ਹਾਲੇ ਵੀ ਚੱਲ ਰਹੀ, 30 ਸਾਲ ਹੋਣ ਨੂੰ ਆਏ ਨੇ।
ਹੂੰ ਜੀ।
ਤੇ ਇਸੇ ਤਰ੍ਹਾਂ ਇਹਨਾਂ ਸਿੱਖ ਬੰਦੀ ਜਿਹੜੇ ਹੈਗੇ ਨੇ ਉਹਨੂੰ ਛੱਡੇ ਜਾਣ ਦੀ ਜਿਹੜੀ ਮੰਗ ਹੈ ਲੰਬੇ ਸਮੇਂ ਤੋਂ ਚੱਲ ਰਹੀ ਹੈ।
ਹੂੰ
ਇਸ ਦੇ ਪਿੱਛੇ ਤਰਕ ਦਿੱਤਾ ਜਾਂਦਾ ਕਿ ਇਹ ਕੈਦੀ ਪਿਛਲੇ 30 ਸਾਲ ਜੇਲ੍ਹ ਵਿੱਚ ਨੇ, ਤੇ ਇਹਨਾਂ ਤੋਂ ਸਰੀਰਕ ਤੇ ਮਾਨਸਿਕ ਪਰੇਸ਼ਾਨੀਆਂ ਵੀ ਝੇਲ ਰਹੇ ਨੇ, ਇਸ ਲਈ ਇਹਨਾਂ ਨੂੰ ਰਿਹਾ ਕਰ ਦੇਣਾ ਚਾਹੀਦਾ ਹੈਗਾ।
ਹੂੰ ਜੀ।
ਇਹ ਤਰਕ ਜਿਹੜਾ ਹੈਗਾ ਲੰਬੇ ਸਮੇਂ ਤੋਂ ਕਰ ਰਿਹਾ ਤੇ ਜੇਲ੍ਹ ਵਿੱਚ ਇਹ 20 ਬੰਦੀ ਸਿੰਘ ਨੇ ਜਿਹੜੇ ਬੰਦੀ ਸਿੰਘਾਂ ਨੂੰ ਰਿਹਾ ਠਹਿਰਾਉਣ ਦੀ ਪ੍ਰਯਾਸ ਵਿੱਚ ਜੁਟੇ ਹੋਏ ਕਾਰਜਕਰਤਾ ਜਸਪਾਲ ਸਿੰਘ ਇੰਜੀਨੀਅਰ,
ਹੂੰ ਹੂੰ
ਜੋ ਕਿ ਪਟਿਆਲਾ ਦੇ ਸੀਗੇ, ਸੌਰੀ ਮਾਫ ਕਰਨਾ, ਕਾਰਜਕਰਤਾ ਜਸਪਾਲ ਸਿੰਘ ਇੰਡੀਅਨ ਐਕਸਪ੍ਰੈਸ ਦੇ ਨਾਲ ਜਿਹੜਾ ਇੱਕ ਦਾਅਵਾ ਕਰਦੇ ਨੇ ਅਖਬਾਰ ਦੇ ਵਿੱਚ ਜਾ ਕੇ ਇਹ ਕਿ 20 ਸਿੱਖ ਬੰਦੀ ਜਿਹੜੇ ਹੈਗੇ ਨੇ ਉਹ ਜੇਲ੍ਹ ਵਿੱਚ ਨੇ, ਇਹਨਾਂ ਦੇ ਵਿੱਚੋਂ 4 ਪੈਰੋਲ ਤੇ ਛੁੱਟ ਚੁੱਕੇ ਨੇ ਤੇ 16 ਜਿਹੜੇ ਹੈਗੇ ਨੇ ਉਹਨਾਂ ਦੇ ਵਿੱਚੋਂ ਦਵਿੰਦਰਪਾਲ ਸਿੰਘ ਭੁੱਲਰ ਸ਼ਾਮਲ ਨੇ, ਜਿਨ੍ਹਾਂ ਦਾ ਬੜਾ ਲੰਬੇ ਸਮੇਂ ਤੋਂ ਪ੍ਰਚਾਰ ਚੱਲਦਾ ਆ ਰਿਹਾ, ਕਿਹਾ ਜਾ ਰਿਹਾ ਕਿ ਉਹਨਾਂ ਨੂੰ ਛੱਡਣਾ ਚਾਹੀਦਾ, ਉਹਨਾਂ ਦੀ ਸਥਿਤੀ ਠੀਕ ਨਹੀਂ ਹੈਗੀ, ਦਿਮਾਗੀ ਤੌਰ 'ਤੇ ਵੀ ਠੀਕ ਨਹੀਂ ਹੈਗੇ, ਸਰੀਰਕ ਤੌਰ 'ਤੇ ਠੀਕ ਨਹੀਂ ਹੈਗੇ, ਲੰਬਾ ਸਮਾਂ ਹੋ ਗਿਆ ਜੇਲ੍ਹਾਂ ਦੇ ਵਿੱਚ।
ਜੀ। ਹੂੰ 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 ਜੀ।
ਇਸ ਕਰਕੇ ਮੈਂ ਆਪਣਾ ਸੋਨਮ ਜਿਹੜਾ ਹੈਗਾ ਇਹਨਾਂ ਦੀ ਜਿਹੜੀ ਮੰਗ ਕੀਤੀ ਜਾ ਰਹੀ ਹੈ।
ਹੂੰ
ਤੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਨਾਲ ਕਿ ਉਹਨਾਂ ਨੂੰ ਦਿੱਲੀ ਵਿਸਫੋਟਕ ਬੰਬ ਮਾਮਲੇ ਦੇ ਵਿੱਚ ਆਜੀਵਨ ਕਾਰਾਵਾਸ ਦੀ ਸਜ਼ਾ ਜਿਹੜੀ ਹੈ ਕੱਟ ਚੁੱਕੇ ਨੇ, ਕੱਟ ਰਹੇ ਨੇ ਤੇ ਅਤੇ ਅੰਮ੍ਰਿਤਸਰ ਜੇਲ੍ਹ ਦੇ ਵਿੱਚ ਬੰਦ ਹੈ।
ਹੂੰ
ਹਾਲਾਂਕਿ ਮਾਨਸਿਕ ਬਿਮਾਰੀ, ਜਿਵੇਂ ਪਹਿਲੇ ਤੁਹਾਨੂੰ ਦੱਸ ਚੁੱਕਿਆ ਹੈਗਾ, ਤੋਂ ਪੀੜਤ ਹੋਣ ਕਰਕੇ ਇਹਨਾਂ ਦਾ ਇਸ ਸਮੇਂ ਅੰਮ੍ਰਿਤਸਰ ਦੇ ਗੁਰੂ ਨਾਨਕ ਦੇਵ ਹਸਪਤਾਲ ਵਿੱਚ ਵੀ ਭਰਤੀ ਕਰਵਾਇਆ ਗਿਆ ਸੀਗਾ।
ਜੀ। ਹੂੰ
ਤੋਂ ਅਲੱਗ-ਅਲੱਗ ਜੇਲ੍ਹਾਂ ਦੇ ਵਿੱਚ ਬੰਦੀ ਸਿੰਘ ਜਿਹੜੇ ਹੈਗੇ ਨੇ, ਬੰਦੀ ਸਿੰਘ ਪੰਜਾਬ ਦੇ ਅਲੱਗ-ਅਲੱਗ ਜੇਲ੍ਹਾਂ ਵਿੱਚ ਬੰਦ ਹੋਣ ਕਰਕੇ ਇਹਨਾਂ ਦੇ ਵਿੱਚੋਂ ਲਖਵੀਰ ਸਿੰਘ ਲੱਖਾ, ਗੁਰਮੀਤ ਸਿੰਘ, ਸ਼ਮਸ਼ੇਰ ਸਿੰਘ, ਪਰਮਜੀਤ ਸਿੰਘ ਚੰਡੀਗੜ੍ਹ ਵਿੱਚ ਨੇ ਤੇ ਉੱਥੇ ਹੀ ਗੁਰਦੀਪ ਸਿੰਘ ਖੇੜਾ ਜੋ ਸੈਂਟਰਲ ਜੇਲ੍ਹ ਅੰਮ੍ਰਿਤਸਰ ਦੇ ਵਿੱਚ ਨੇ ਤੇ ਪਟਿਆਲਾ ਸੈਂਟਰਲ ਜੇਲ੍ਹ ਦੇ ਵਿੱਚ ਬਲਵੰਤ ਸਿੰਘ ਰਾਜੂਆਣਾ, ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਹੈਗਾ, ਉਹ ਹਾਲ ਹੀ ਵਿੱਚ ਪਰੋਲ ਤੇ ਰਿਹਾ ਵੀ ਹੋਏ ਸੀਗੇ ਪਿੱਛੇ ਜਿਹੇ।
ਹੂੰ
ਤੇ ਮਾਮਲਾ ਦੇ ਵਿੱਚ ਆਰੋਪੀ ਸਤਨਾਮ ਸਿੰਘ, ਦਿਆਲ ਸਿੰਘ ਲਾਹੌਰ ਅਤੇ ਸੁੱਚਾ ਸਿੰਘ ਯੂਪੀ ਮੁਰਾਦਾਬਾਦ ਜੇਲ੍ਹ 'ਚ ਬੰਦ ਨੇ।
ਹੂੰ
ਅਪਰਾਧ ਜਿਹੜੇ ਹੈਗੇ ਨੇ ਇਹਨਾਂ ਦੇ ਉੱਪਰ ਜਿਹੜੇ ਲਗਾਏ ਗਏ ਸੀਗੇ, ਉਹਨਾਂ ਦੀ ਗੱਲ ਕੀਤੀ ਹੈ।
ਹੂੰ
ਬਲਵੰਤ ਸਿੰਘ ਰਾਜੂਆਣਾ ਜੋ ਕਿ ਪੂਰਵ ਸੀਐਮ ਬੇਅੰਤ ਸਿੰਘ ਦੇ ਹੱਤਿਆ ਕਾਂਡ ਦੇ ਮੌਤ ਦੀ ਸਜ਼ਾ ਕੱਟ ਰਹੇ ਨੇ ਤੇ ਜਦੋਂ ਕਿ ਉਹਨੇ ਜਿਹੜੇ ਹੋਰ ਜਿਹੜੇ 19 ਸੀ ਕੈਦੀ ਉਮਰ ਕੈਦ ਦੀ ਸਜ਼ਾ ਕੱਟ ਰਹੇ ਨੇ।
ਜੀ।
ਗੁਰੂ ਨਾਨਕ ਦੇਵ ਜੀ ਦੇ 550ਵੀਂ ਜਯੰਤੀ ਦੇ ਉੱਪਰ ਰਾਜੂਆਣਾ ਦੀ ਮੌਤ ਦੀ ਸਜ਼ਾ ਨੂੰ ਉਮਰ ਕੈਦ ਦੇ ਵਿੱਚ ਤਬਦੀਲ ਕੀਤਾ ਗਿਆ ਤੇ ਜਿਸ ਦੇ ਮਾਮਲੇ ਦੇ ਵਿੱਚ ਜਗਤਾਰ ਸਿੰਘ ਹਵਾਰਾ ਤੇ ਜਗਤਾਰ ਸਿੰਘ ਤਾਰਾ ਦੋਨੋਂ ਹੀ ਸਜ਼ਾ ਸਾਜ਼ਿਸ਼ਕਰਤਾ ਦੱਸੇ ਗਏ ਸੀਗੇ, ਜਿਹੜੀ ਬੇਅੰਤ ਸਿੰਘ ਮਹਿਰੂਮ ਆਪਣੇ ਮੁੱਖ ਮੰਤਰੀ ਸੀਗੇ ਉਹਨਾਂ ਦੇ ਕਤਲ ਦੇ ਵਿੱਚ।
ਹੂੰ ਜੀ। ਹੂੰ
ਸੋ ਇਹ ਜਿਹੜਾ ਮਾਮਲਾ ਹੈਗਾ ਚੱਲ ਰਿਹਾ ਤੇ ਪੰਜਾਬ ਦੇ ਵਿੱਚ ਇੱਕ ਇਹ ਅਹਿਮ ਮੁੱਦਾ ਜਿਹੜਾ ਹੈ ਹੁਣ ਬਣ ਚੁੱਕਿਆ ਹੈਗਾ, ਜਿਹੜੇ ਕਿ ਲਗਾਤਾਰ ਬੰਦੀ ਸਿੱਖ ਪੰਜਾਬ ਦਾ ਅਹਿਮ ਮੁੱਦਾ ਬਣ ਚੁੱਕਿਆ ਤੇ ਇਹ ਇੱਕ ਧਾਰਮਿਕ ਤੇ ਰਾਜਨੀਤਿਕ ਤੌਰ ਤੇ ਵੀ ਇਹਨੂੰ ਦੇਖਿਆ ਜਾਂਦਾ, ਕਿਉਂਕਿ ਸਿੱਖ ਨੇ ਸਾਰੇ।
ਜੀ।
ਤੇ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਹੋਰ ਪਿਛਲੇ ਸਾਲ ਨਵੰਬਰ ਦੇ ਵਿੱਚ, ਜਿਵੇਂ ਤੁਹਾਨੂੰ ਮੈਂ ਦੱਸਿਆ, ਵੱਡੇ ਪੈਮਾਨੇ ਦੇ ਉੱਪਰ ਹਸਤਾਖਰ ਇੱਕ ਮੁਹਿੰਮ ਇਹਨਾਂ ਵੱਲੋਂ ਚਲਾਈ ਗਈ ਸੀਗੀ ਤੇ ਭਾਜਪਾ ਵੀ ਇਸ ਦੀ ਮੰਗ ਦੇ ਪੱਖ ਵਿੱਚ ਹੈ।
ਹੂੰ
ਤੇ ਇਹ ਵੀ ਜਿਹੜਾ ਹੈਗਾ ਜ਼ਿਕਰਯੋਗ ਹੈ ਕਿ 20 ਫਰਵਰੀ 2022 ਵਿੱਚ ਕੇਂਦਰੀ ਮੰਤਰੀ ਗਜੇਂਦਰ ਸਿੰਘ ਸ਼ੇਖਾਵਤ ਵੀ ਬੰਦੀ ਸਿੰਘਾਂ ਨੂੰ ਰਿਹਾ ਕਰਨ ਦੇ ਮਾਮਲੇ ਵਿੱਚ ਕੇਂਦਰ ਦੇ ਸਾਹਮਣੇ ਉੱਠਣ ਵਾਲੇ ਆਸ਼ਵਾਸਨ ਦੇ ਚੁੱਕੇ ਨੇ।
ਜੀ। ਹੂੰ ਹੂੰ
ਯਾਨੀ ਕਿ ਉਹ ਇੱਕ ਵਾਰੀ ਜਿਹੜੇ ਸ਼ੇਖਾਵਤ ਹੈਗੇ ਨੇ, ਉਹ ਵੀ ਆਸ਼ਵਾਸਨ ਦੇ ਚੁੱਕੇ ਨੇ ਤੇ ਉਹਨਾਂ ਨੇ ਬਠਿੰਡਾ ਯਾਤਰਾ ਦੌਰਾਨ ਸਿੱਖ ਕੈਦੀਆਂ ਦੀ ਰਿਹਾਈ ਦੀ ਮੰਗ ਵਾਲੇ ਫਾਰਮ ਦੇ ਉੱਪਰ ਹਸਤਾਖਰ ਕੀਤੇ ਸੀ।
ਹੂੰ ਜੀ।
ਇਹ ਵੀ ਦੇਖੋ ਇੱਕ ਵੱਡੀ ਗੱਲ ਹੈਗੀ ਆ, ਪਰ ਹਾਲੇ ਵੀ ਬੰਦੀ ਸਿੰਘ ਜਿਹੜੇ ਨੇ ਉਹ ਰਿਹਾ ਨਹੀਂ ਹੋਏ ਹੈਗੇ, ਇਸੇ ਕਰਕੇ ਭੁੱਖ ਹੜਤਾਲਾਂ ਚੱਲਦੀਆਂ ਨੇ।
ਹੂੰ ਉਹੀ ਦੇਖੋ, ਸਾਰਿਆਂ ਨਾਲੋਂ ਵੱਡਾ ਜਿਹੜਾ ਇਹੀ ਸਵਾਲ ਉੱਠਦਾ ਕਿ ਜਦੋਂ ਉਹਨਾਂ ਦੀ ਸਜ਼ਾਵਾਂ ਵੀ ਪੂਰੀਆਂ ਹੋ ਚੁੱਕੀਆਂ ਨੇ, ਇਸ ਤੋਂ ਬਾਅਦ ਵੀ ਜਿਹੜਾ ਉਹਨਾਂ ਨੂੰ ਰਿਹਾ ਨਹੀਂ ਕੀਤਾ ਜਾ ਰਿਹਾ।
ਪਰ ਇਹਦੇ ਉੱਪਰ ਜੇ ਕਹੀਏ ਤਾਂ ਸਰਕਾਰ ਇਹਦੇ ਉੱਪਰ ਨਿਰਣੈ ਲੈ ਸਕਦੀ ਹੈ।
ਹੂੰ
ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਆਮ ਆਦਮੀ ਪਾਰਟੀ ਦੀ ਸਰਕਾਰ ਵਿੱਚ ਲਗਾਤਾਰ ਮੰਗ ਕੀਤੀ ਜਾ ਰਹੀ ਹੈ ਤੇ ਅੰਦੋਲਨ ਜਿਹੜਾ ਹੈਗਾ, ਅੰਦੋਲਨਕਾਰੀਆਂ ਦਾ ਕਹਿਣਾ ਕਿ ਰਾਜ ਸਰਕਾਰ ਜਿਹੜੀ ਸੂਬਾ ਸਰਕਾਰ ਜਿਹੜੀ ਹੈਗੀ ਹੈ, ਉਹ ਵੀ ਕੇਂਦਰ ਸਰਕਾਰ ਨੂੰ ਪੱਤਰ ਲਿਖੇ, ਪੱਤਰ ਨਹੀਂ ਲਿਖ ਰਹੀ ਹੈਗੀ, ਪੱਤਰ ਲਿਖਣ ਦੀ ਮੰਗ ਕੀਤੀ ਜਾ ਰਹੀ ਹੈ।
ਜੀ। ਹੂੰ ਹੂੰ
ਖੁਦ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਪ੍ਰਧਾਨ ਨੇ ਸੁਖਬੀਰ ਸਿੰਘ ਬਾਦਲ ਦਾ ਆਰੋਪ ਹੈ ਕਿ ਸਿੱਖ ਬੰਦੀ ਸਿੰਘ ਜਿਹੜੇ ਨੇ ਉਹਨਾਂ ਦੇ ਰਿਹਾਈ ਦੇ ਮਾਮਲੇ ਦੇ ਵਿੱਚ ਕੇਂਦਰ ਤੇ ਪੰਜਾਬ ਦੀ ਸਰਕਾਰਾਂ ਦੋਨੇ ਕਸੂਰਵਾਰ ਨੇ।
ਹੂੰ ਦੇਖੋ ਸਰ, ਇੱਥੇ ਇਹ ਵੀ ਮੰਗ ਜਿਹੜਾ ਸਵਾਲ ਉੱਠਦਾ ਸੀਗਾ ਕਿ ਜਿਵੇਂ ਕਿ ਰਾਮ ਰਹੀਮ ਦੀ ਗੱਲ ਕਰੀਏ ਕਿ ਉਹਨਾਂ ਨੂੰ ਹਰ ਵਾਰ ਜਿਹੜੀ ਪੈਰੋਲ ਦਿੱਤੀ ਜਾਂਦੀ ਹੈ, ਪਰ ਬੰਦੀ ਸਿੰਘਾਂ ਬਾਰੇ ਜਿਹੜਾ ਸੋਚਿਆ ਨਹੀਂ ਜਾ ਰਿਹਾ।
ਉਹਨਾਂ ਨੇ ਜਿੱਥੇ ਕੇਂਦਰ ਸਰਕਾਰ ਨੂੰ ਬਿਲਕੁਲ ਕੁਛ ਨੂੰ ਪਰੋਲ ਮਿਲੀ ਵੀ ਹੈਗੀ ਹੈ, ਕੁਛ ਬਾਹਰ ਵੀ ਆਏ ਨੇ।
ਹੂੰ
ਇੱਥੇ ਇੰਜੀਨੀਅਰ ਹੈਗੇ ਨੇ ਆਪਣੇ ਪਟਿਆਲਾ ਦੇ ਵਿੱਚ, ਉਹ ਬਾਹਰ ਆਏ ਸੀਗੇ ਪਿੱਛੇ ਜਦੋਂ ਇੱਕ ਦੋ ਵਾਰੀ ਪਹਿਲਾਂ ਪਰੋਲ 'ਤੇ ਆਏ ਨੇ ਤਾਂ ਉਹ ਆਟੋ ਚਲਾਉਂਦੇ ਹੋਏ ਦੇਖੇ ਗਏ ਸੀਗੇ।
ਜੀ।
ਹੁਣ ਵੀ ਉਹ ਬਾਹਰ ਆਏ ਹੈਗੇ ਨੇ ਤੇ ਕਈਆਂ ਨੂੰ ਪਰੋਲ ਮਿਲ ਵੀ ਰਹੀ ਹੈ, ਲੇਕਿਨ ਕਾਫੀ ਵੱਡੀ ਗਿਣਤੀ ਜਿਹੜੀ ਹੈਗੀ ਜਿਹੜੀ ਨਹੀਂ ਬਾਹਰ ਆ ਪਾ ਰਹੀ ਹੈਗੀ।
ਹੂੰ ਹੂੰ
ਜਿਨ੍ਹਾਂ 'ਚੋਂ ਵੱਡੇ ਵੱਡੇ ਜਿਹੜੇ ਨਾਮ ਨੇ, ਜਗਤਾਰ ਸਿੰਘ ਹਵਾਰਾ ਹੋ ਗਿਆ, ਜਗਤਾਰ ਸਿੰਘ ਤਾਰਾ ਹੋ ਗਿਆ ਤੇ ਬਲਵੰਤ ਸਿੰਘ ਰਾਜੋਆਣਾ ਜੀ ਹੋ ਗਏ।
ਸਰ, ਇਹਦਾ ਕਾਰਨ ਕੀ ਹੋ ਸਕਦਾ? ਜਿਵੇਂ ਹੁਣ ਉਹਨਾਂ ਨੂੰ ਸਜ਼ਾਵਾਂ ਕੱਟਣ ਦੇ ਬਾਵਜੂਦ ਵੀ ਜਿਹੜਾ ਉਹ ਬਾਹਰ ਨਹੀਂ ਆ ਰਹੇ, ਕੋਈ ਰਾਜਨੀਤਿਕ ਸਟੰਟ ਵੀ ਆਪਾਂ ਕਹਿ ਸਕਦੇ ਹਾਂ।
ਨਹੀਂ, ਉਹ ਦੇਖੋ ਉਹਦੇ 'ਚ ਰਾਜਨੀਤਿਕ ਸਟੰਟ ਦਾ ਜਿਹੜਾ ਹੈਗਾ ਉਹ ਕਿ ਹੁਣ ਇਹ ਤਾਂ ਹੁਣ ਮਾਨਯੋਗ ਅਦਾਲਤਾਂ ਵੱਲੋਂ ਹੀ ਹੁਕਮ ਹੋਣੇ ਹੁੰਦੇ ਸਾਰਾ ਕੁਛ।
ਹੂੰ ਜੀ।
ਰਾਜਨੀਤਿਕ ਤੌਰ ਦੇ ਉੱਪਰ ਤੇ ਪ੍ਰੈਸ਼ਰ ਪਾ ਸਕਦਾ, ਜਿਵੇਂ ਬਲਵੰਤ ਸਿੰਘ ਰਾਜੋਆਣਾ ਵਾਲਾ ਮਾਮਲਾ ਹੈ, ਉਹਦੇ ਵਿੱਚ ਰਾਸ਼ਟਰਪਤੀ ਦੀ ਸਿੱਧੀ ਤੌਰ ਦੇ ਉੱਪਰ ਸ਼ਮੂਲੀਅਤ ਹੋਏਗੀ ਤਾਂ ਕਿਤੇ ਇਹ ਸਾਰਾ ਕੁਛ ਹੋਣਾ ਹੈਗਾ।
ਹੂੰ ਜੀ।
ਫਾਂਸੀ ਦੀ ਜਿਹੜੀ ਗੱਲ ਹੈਗੀ ਆ, ਤੇ ਉਹਨਾਂ ਨੇ ਤਾਂ ਕਿਹਾ ਸੀਗਾ ਵੀ ਮੈਨੂੰ ਇੱਕ ਪਾਸੇ ਲਾਓ, ਬਲਵੰਤ ਸਿੰਘ ਦੇ ਵੀ ਇਹਦੇ ਉੱਪਰ ਚਲੋ ਉਹਨਾਂ ਦੀ ਆਪਣੀ ਪ੍ਰਤੀਕਿਰਿਆ ਹੈਗੀ ਸਭ ਦੀ, ਪਰ ਰਾਜਨੀਤਿਕ ਤੌਰ ਦੇ ਉੱਪਰ ਐਡਾ ਵੱਡਾ ਨਹੀਂ ਦੇਖਿਆ ਜਾ ਰਿਹਾ, ਪਰ ਤਰਕ ਜ਼ਰੂਰ ਹੁੰਦਾ, ਰਾਜਨੀਤਿਕ ਤੌਰ ਦੇ ਉੱਪਰ ਮੁੱਦਾ ਜ਼ਰੂਰ ਬਣਾਇਆ ਜਾਂਦਾ ਹੈਗਾ।
ਹੂੰ ਹੂੰ ਹੂੰ
ਜੇ ਨੋਰਮਸ ਦੇ ਹਿਸਾਬ ਨਾਲ ਚੱਲੀਏ ਤਾਂ ਮੇਰੇ ਖਿਆਲ ਦੇ ਨਾਲ ਜਿਨ੍ਹਾਂ ਦੀ ਸਜ਼ਾ ਪੂਰੀ ਹੋ ਚੁੱਕੀ ਹੈ ਉਹ ਬਾਹਰ ਆਉਣੇ ਚਾਹੀਦੇ ਨੇ।
ਹੂੰ
ਪਰ ਦੂਜੇ ਪਾਸੇ ਉਹਨਾਂ ਦਾ ਤਰਕ ਇਹ ਹੁੰਦਾ ਹੈਗਾ, ਕਈ ਵਾਰੀ ਜਿਹੜੇ ਬਿਆਨ ਸੁਣੇ ਨੇ ਲੀਡਰਾਂ ਦੇ ਜਿਹੜੇ ਇਸ ਹੱਕ 'ਚ ਨਹੀਂ ਹੈਗੇ ਕਿ ਉਹ ਰਿਹਾ ਹੋਣ, ਉਹ ਕਹਿੰਦੇ ਨੇ ਕਿ ਉਮਰ ਕੈਦ, ਮਤਲਬ ਜਿਨ੍ਹਾਂ ਨੂੰ ਲੋਕਾਂ ਨੂੰ ਉਮਰ ਕੈਦ ਹੋਈ ਹੈ, ਮਤਲਬ ਵੀ ਜਿੰਨੀ ਉਮਰ ਹੈਗੀ ਸਾਰੀ ਜੇਲ੍ਹ 'ਚ ਭੋਗਣ।
ਹੂੰ ਵੀ ਉੱਥੇ ਭੋਗਣਾ। ਹੂੰ
ਦੋ ਤਰ੍ਹਾਂ ਦੇ ਜਿਹੜੇ ਹੈਗੇ ਇਹਦੇ ਵਿੱਚ ਹੁੰਦੀਆਂ ਨੇ, ਇੱਕ ਉਮਰ ਕੈਦ ਲਿਖ ਕੇ ਦਿੱਤੀ ਜਾਂਦੀ ਵੀ ਕਿੰਨੇ ਸਾਲ ਦੀ ਉਮਰ ਕੈਦ ਹੈ, ਇੱਕ ਹੁੰਦੀ ਹੈ ਟਿਲ ਡੈਥ ਤੱਕ, ਜਦੋਂ ਤੱਕ ਮੌਤ ਨਹੀਂ ਹੁੰਦੀ ਹੈਗੀ।
ਹੂੰ
ਸੋ ਉਹ ਇਹ ਜਿਹੜਾ ਹੈਗਾ ਅਸਮੰਜਸ ਬਣੀ ਹੋਈ ਹੈ ਸਭ ਦੇ ਵਿੱਚ, ਨਾ ਕੋਈ ਇਸ ਨੂੰ ਕਲੀਅਰ ਕਰ ਰਿਹਾ ਤੇ ਰਿਹਾਈ ਤੇ ਰਹਿਮ ਵੱਲ ਕੁਝ ਚੱਲ ਹੀ ਨਹੀਂ ਰਿਹਾ ਹੈਗਾ।
ਜੀ।
ਤੇ ਜਿੱਥੇ ਕਿ ਹੁਣ ਸਾਨੂੰ ਤਾਂ ਲੱਗਦਾ ਕਿ ਜੇਕਰ ਵਾਕਈ ਇੰਨੀਆਂ ਲੰਬੀਆਂ ਸਜ਼ਾਵਾਂ ਭੁਗਤ ਚੁੱਕੇ ਨੇ, ਆਪਣਾ ਜੀਵਨ ਦਾ ਜਿਹੜਾ ਚੰਗਾ ਸਮਾਂ ਹੁੰਦਾ ਉਹ ਸਾਰਾ ਜੇਲ੍ਹਾਂ 'ਚ ਕੱਢ ਚੁੱਕੇ ਨੇ, ਤਾਂ ਹੁਣ ਮੇਰੇ ਖਿਆਲ ਦੇ ਨਾਲ ਉਹਨਾਂ ਦੀ ਰਿਹਾਈ ਦੀ ਜਿਹੜੀ ਮੰਗ ਹੈਗੀ ਆ ਉਹ ਵਾਕਈ ਜਾਇਜ਼ ਲੱਗਦੀ ਹੈ ਜੀ।
ਹੂੰ ਉਹ ਉੱਥੇ ਜੀ। ਹੂੰ ਜੀ। ਚਲੋ ਇਹ ਉਹਨਾਂ ਨੇ ਬਹੁਤ ਵਧੀਆ ਕੀਤਾ ਜਿਹੜਾ ਭੁੱਖ ਹੜਤਾਲ ਜਿਹੜੀ ਹੈ ਖਤਮ ਕਰ ਰਹੀ ਹੈ ਪਰਿਵਾਰਾਂ ਵੱਲੋਂ ਵੀ।
ਭੁੱਖ ਹੜਤਾਲਾਂ ਸੋਨਮ, ਭੁੱਖ ਹੜਤਾਲਾਂ ਪਹਿਲਾਂ ਵੀ ਕਈ ਵਾਰੀ ਹੋਈਆਂ ਨੇ, ਹੁੰਦੀਆਂ ਰਹਿੰਦੀਆਂ ਨੇ।
ਹੂੰ
ਬਲਵੰਤ ਸਿੰਘ ਰਾਜੋਆਣਾ ਨੇ ਕਈ ਵਾਰੀ ਭੁੱਖ ਹੜਤਾਲ ਕੀਤੀ ਹੈ, ਬੰਦੀ ਸਿੰਘ ਜਿਹੜੇ ਹੈਗੇ ਨੇ ਅੰਦਰ ਹੋਰ ਕਈ ਵਾਰੀ ਭੁੱਖ ਹੜਤਾਲਾਂ ਕਰਦੇ ਨੇ।
ਹੂੰ ਉਹਨਾਂ ਦੀ ਸਿਸਟਰ ਨੇ ਵੀ।
ਇਹ ਤਾਂ ਲੰਬਾ ਸੰਘਰਸ਼ ਹੈ ਜੀ, ਕਦੀ ਹੁੰਦਾ ਫਿਰ ਚੱਲ ਪੈਂਦਾ, ਜਦੋਂ ਉਮੀਦ ਜਿਹੀ ਹੁੰਦੀ ਵੀ ਫਿਰ ਕਰ ਲੈਂਦੇ ਨੇ।
ਹੂੰ
ਹੁਣ ਪਿੱਛੇ ਜਿਹੇ ਜਿਵੇਂ ਕਿਹਾ ਜਾ ਰਿਹਾ ਕਿ ਭਾਈ ਅੰਮ੍ਰਿਤਪਾਲ ਨੂੰ ਖੂਨ ਦੀਆਂ ਜਿਹੜੀਆਂ ਉਲਟੀਆਂ ਆ ਰਹੀਆਂ ਹੈਗੀਆਂ ਨੇ, ਉਹ ਦਿੱਕਤਾਂ ਵੀ ਜਿਹੜੀਆਂ ਹੈਗੀਆਂ ਨੇ ਆਉਂਦੀਆਂ ਹੈਗੀਆਂ ਨੇ।
ਹੂੰ
ਤੇ ਇਹ ਵੀ ਕਿਹਾ ਜਾ ਰਿਹਾ ਸੀਗਾ ਕਿ ਜਿਵੇਂ ਆਪਾਂ ਗੱਲ ਕੀਤੀ ਸੀਗੀ ਕਿ ਜਿਹੜੇ ਸਿੱਖ ਹੈਗੇ ਨੇ ਮਾਨਸਿਕ ਤੌਰ 'ਤੇ ਠੀਕ ਨਹੀਂ, ਉਹਨਾਂ ਨੂੰ ਸਿੱਖ ਕੈਦੀ ਹੈਗੇ ਨੇ, ਉਹਨਾਂ ਨੂੰ ਹੋਸਪਿਟਲਾਂ 'ਚ ਵੀ ਦਾਖਲ ਕਰਾਇਆ ਗਿਆ।
ਹੂੰ ਕਿਉਂਕਿ ਹੁਣ ਅੰਮ੍ਰਿਤਪਾਲ ਸਿੰਘ ਦੀ ਆਪਾਂ ਗੱਲ ਕਰ ਰਹੇ ਹਾਂ ਕਿ ਉਹਨਾਂ ਵੱਲੋਂ ਇਹ ਵੀ ਮੰਗ ਉਠਾਈ ਗਈ ਹੈ ਕਿ ਉਹਨਾਂ ਨੂੰ ਪੰਜਾਬ ਜੇਲ੍ਹ ਦੇ ਵਿੱਚ ਲਿਆਂਦਾ ਜਾਵੇ। ਹੂੰ ਹੂੰ
ਇਹ ਮੰਗ ਤਾਂ ਸ਼ੁਰੂ ਤੋਂ ਹੀ ਸੀਗੀ, ਇਸ ਗੱਲ ਦੇ ਵਿੱਚ ਤਾਂ ਸ਼ੁਰੂ ਤੋਂ ਹੀ ਕਹਿ ਰਹੇ ਸੀਗੇ ਕਿ ਪੰਜਾਬ ਦੀ ਜੇਲ੍ਹਾਂ 'ਚ ਵੀ ਰੱਖ ਸਕਦੇ ਸੀ, ਡਿਬਰੂਗੜ੍ਹ ਭੇਜਣ ਦਾ NSA ਲਾਉਣ ਦਾ ਕੀ ਮਤਲਬ ਸੀਗਾ?
ਕੀ ਮਤਲਬ ਸੀ?
NSA ਦਾ ਵੀ ਜਿਹੜਾ ਹੈਗਾ ਵਿਰੋਧ ਹੋਇਆ ਸੀਗਾ।
ਹੂੰ
ਸੋ ਪਰ ਹੁਣ ਸਰਕਾਰਾਂ ਕਿਸ ਤਰ੍ਹਾਂ ਚੱਲਦੀਆਂ ਨੇ, ਇਹ ਇਹਨਾਂ ਦੇ ਫੈਸਲੇ ਹੁੰਦੇ ਨੇ। ਪਰ ਇਹ ਕਿਤੇ ਨਾ ਕਿਤੇ ਜੇ ਕਹਿੰਦੇ ਕਿ ਪੰਜਾਬ ਨੂੰ ਕੁਛ ਮੁੱਦੇ ਇਹੋ ਜਿਹੇ ਦੇ ਦਿੱਤੇ ਗਏ ਨੇ ਜਿਹੜੇ ਕਦੀ ਖਤਮ ਨਹੀਂ ਹੁੰਦੇ ਹੈਗੇ, ਚਾਹੇ SYL ਦਾ ਮੁੱਦਾ, ਚਾਹੇ ਬੰਦੀ ਸਿੰਘਾਂ ਵਾਲਾ ਮੁੱਦਾ ਹੈਗਾ, ਜਾਂ ਫਿਰ ਹੁਣ ਆਪਣਾ ਕਿਸਾਨੀ ਮੁੱਦਾ ਲੈ ਲਈਏ, ਕੁਛ ਮੁੱਦੇ ਸਰ ਇਹ ਜਿਹੜੇ ਹੈਗੇ ਨੇ ਹੁਣ ਚੱਲ ਰਹੇ ਨੇ, ਇਹਨਾਂ ਦਾ ਹੱਲ ਬਹੁਤ ਮੁਸ਼ਕਲ ਹੈ।
ਹੂੰ ਜੀ। ਹੂੰ ਲਗਾਤਾਰ ਚੱਲ ਰਹੇ ਨੇ। ਹੂੰ
ਪਰ ਹਾਂ, ਇੱਥੇ ਜ਼ਰੂਰ ਇੰਨਾ ਕੁ ਜਿਹੜਾ ਧਿਆਨ ਦੇਣ ਵਾਲੀ ਗੱਲ ਕਿ ਇਨਸਾਨੀਅਤ ਨੂੰ ਵੀ ਪ੍ਰਮੁੱਖ ਰੱਖਣਾ ਚਾਹੀਦਾ ਹੈਗਾ, ਹਿਊਮਨ ਰਾਈਟਸ ਬਾਰੇ ਵੀ ਸੋਚਣਾ ਚਾਹੀਦਾ, ਜੋ ਕਿ ਸੋਚਿਆ ਨਹੀਂ ਜਾ ਰਿਹਾ।
ਹੂੰ ਸਹੀ ਹੈ ਸਰ, ਇਹ ਤਾਂ ਤੁਸੀਂ ਬਹੁਤ ਵਧੀਆ ਜਿਹੜੀ ਗੱਲ ਕਹੀ ਹੈ ਕਿ ਇਨਸਾਨੀਅਤ ਵੱਲ ਵੀ ਜ਼ਰੂਰ ਜਿਹੜਾ ਧਿਆਨ ਦੇਣਾ ਚਾਹੀਦਾ ਹੈ। ਹੂੰ ਜਿਵੇਂ ਜਿਵੇਂ ਸਜ਼ਾਵਾਂ ਦੀ ਆਪਾਂ ਗੱਲ ਕਰ ਰਹੇ ਹਾਂ ਕਿ ਹਰ ਟਾਈਮ ਜਿਹੜੇ ਹੁਣ ਜਿਵੇਂ ਚੋਣਾਂ ਦਾ ਟਾਈਮ ਹੈ, ਚੋਣਾਂ ਦੇ ਟਾਈਮ ਕਰਕੇ ਜਿਹੜਾ ਹੁਣ ਦੁਬਾਰਾ ਇਹ ਮੰਗ ਉੱਠੀ ਹੈ ਕਿ ਮੰਗ ਉੱਠੀ ਵੀ ਹੈ ਪਹਿਲਾਂ ਵੀ, ਜਿਹੜੀ ਇਹ ਮੰਗ ਲਗਾਤਾਰ ਚੱਲ ਰਹੀ ਹੈ ਕਿ ਬੰਦੀ ਸਿੰਘਾਂ ਦੀ ਰਿਹਾਈ ਜ਼ਰੂਰ ਹੋਣੀ ਚਾਹੀਦੀ ਹੈ।
ਸੋ ਹੂੰ ਹੂੰ ਬਿਲਕੁਲ ਸੋਨਮ, ਇਹ ਆਪਾਂ ਜੇ ਕਵਾਂਗੇ ਕਿ ਚੋਣਾਂ ਦੇ ਕਰਕੇ ਹੋ ਰਿਹਾ, ਨਹੀਂ, ਇਹ ਤਾਂ ਲਗਾਤਾਰ ਹੀ ਮੰਗ ਚੱਲ ਰਹੀ ਹੈ। ਮੋਹਾਲੀ 'ਚ ਵੀ ਲਗਾਤਾਰ ਸੀਗਾ, ਇਹ ਵੀ 22 ਫਰਵਰੀ ਤੋਂ ਲਗਾਤਾਰ ਬੈਠੇ ਸੀਗੇ, 16 ਫਰਵਰੀ ਨੂੰ ਉੱਥੇ ਜੇਲ੍ਹ ਦੇ ਵਿੱਚ ਬੈਠ ਗਏ ਸੀਗੇ।
ਹੂੰ
ਸੋ ਇਹ ਤਾਂ ਲਗਾਤਾਰ ਚੱਲ ਹੀ ਰਿਹਾ ਸੀਗਾ।
ਹੂੰ
ਬਾਕੀ ਇਲੈਕਸ਼ਨਾਂ ਦੇ ਵਿੱਚ ਵੀ ਹੁਣ ਜਿਹੜਾ ਹੈਗਾ ਕੇਂਦਰ ਸਰਕਾਰ ਕੀ ਸੋਚਦੀ ਹੈ, ਸ਼ੇਖਾਵਤ ਸਾਹਿਬ ਤਾਂ ਆਸ਼ਵਾਸਨ ਕਈ ਵਾਰ ਦੇ ਚੁੱਕੇ ਨੇ, ਹਸਤਾਖਰ ਵੀ ਕਰ ਚੁੱਕੇ ਨੇ। ਸੋ ਉਹਦੇ ਉੱਪਰ ਹੁਣ ਕਿਉਂ ਦੀ ਇੰਪਲੀਮੈਂਟੇਸ਼ਨ ਹੋ ਰਹੀ ਹੈ, ਦੇਖਣਾ ਹੋਏਗਾ।
ਜੀ, ਇਹ ਦੇਖੋ ਜ਼ਰੂਰ ਹੈ, ਜਿਵੇਂ ਹੁਣ ਚੋਣਾਂ ਦਾ ਟਾਈਮ ਹੈ, ਚੋਣਾਂ ਦੇ ਟਾਈਮ ਤਾਂ ਇਹ ਜ਼ਿਆਦਾ ਜਿਹੜੀ ਹੈ ਮੰਗ ਉੱਠੇਗੀ ਕਿ ਬੰਦੀ ਸਿੰਘਾਂ ਦੀ ਰਿਹਾਈ ਨੂੰ ਜ਼ਰੂਰ ਜਿਹੜਾ ਹੈ ਆਪਾਂ ਕਹਿੰਦੇ ਸਜ਼ਾਵਾਂ ਕੱਟ ਚੁੱਕੇ ਨੇ, ਉਹਨਾਂ ਨੂੰ ਰਿਹਾ ਕਰਨਾ ਚਾਹੀਦਾ ਹੈ, ਕਿਉਂਕਿ 30-30 ਸਾਲ ਜਿਵੇਂ ਆਪਾਂ ਗੱਲ ਕੀਤੀ ਹੈ ਕਿ ਉਹਨਾਂ ਨੂੰ ਹੋ ਚੁੱਕੇ ਨੇ, ਪਰ ਹੁਣ ਤੱਕ ਜਿਹੜਾ ਉਹਨਾਂ ਨੂੰ ਰਿਹਾ ਨਹੀਂ ਕੀਤਾ ਗਿਆ।
ਹੂੰ ਹੂੰ ਬਸ ਦੇਖ ਲਿਓ ਕਿਤੇ ਪੰਜਾਬੀਓ ਵਾਅਦਾ ਕਰਕੇ ਫਿਰ ਬਾਅਦ ਚ ਭੁੱਲ ਨਾ ਜਾਣ ਇਹ ਲੋਕ, ਕਿਉਂਕਿ ਅਕਸਰ ਵਾਅਦੇ ਬਹੁਤ ਹੋ ਜਾਂਦੇ ਨੇ ਇਹਨਾਂ ਦਿਨਾਂ ਦੇ ਵਿੱਚ ਤੇ ਬਾਅਦ ਦੇ ਵਿੱਚ ਫਿਰ ਚੇਤੇ ਨਹੀਂ ਰਹਿੰਦਾ।
ਜੀ, ਕਿਉਂਕਿ ਚੋਣਾਂ ਦੇ ਟਾਈਮ ਤਾਂ ਹਰ ਇੱਕ ਜਿਹੜਾ ਵਾਅਦਾ ਜ਼ਰੂਰ ਕਰ ਦਿੰਦਾ ਤੇ ਬਾਅਦ ਵਿੱਚ ਇਹਨਾਂ ਦੇ ਵਾਅਦਿਆਂ ਦੇ ਉੱਪਰ ਇਹ ਖਰੇ ਨਹੀਂ ਉਤਰਦੇ।
ਬਿਲਕੁਲ ਜੀ, ਬਿਲਕੁਲ ਹੈ।
ਹੂੰ
ਸੋਨਮ, ਇਹ ਜਿਹੜਾ ਮਾਮਲਾ ਹੈਗਾ, ਇਸ ਮਾਮਲੇ ਨੂੰ ਆਪਾਂ ਇਹ ਕਹਿ ਸਕਦੇ ਹਾਂ ਕਿ ਪੰਜਾਬ ਦੇ ਹਰੇਕ ਬੰਦੇ ਨਾਲ ਜੁੜਿਆ ਹੋਇਆ ਹੈਗਾ।
ਹੂੰ
ਇਸ ਮਾਮਲੇ ਦੇ ਉੱਪਰ ਚਾਹੇ ਕੋਈ ਖੁੱਲ੍ਹ ਕੇ ਬੋਲਦਾ ਚਾਹੇ ਨਹੀਂ ਬੋਲਦਾ, ਪਰ ਇਹਨਾਂ 'ਚ ਸਾਰੀ ਚੀਜ਼ਾਂ 'ਚ ਪੂਰੇ ਪੰਜਾਬ ਨੂੰ ਸੰਤਾਪ ਹੋ ਗਿਆ।
ਹੂੰ
ਉਹ ਸੰਤਾਪ ਤੋਂ ਹੁਣ ਛੁਟਕਾਰੇ ਦੀ ਜ਼ਰੂਰਤ ਹੈ ਤੇ ਪੂਰੇ ਪੰਜਾਬ ਵਾਸੀ ਚਾਹੁੰਦੇ ਨੇ ਕਿ ਇਸ ਤੋਂ ਸਾਨੂੰ ਜਿਹੜਾ ਹੈਗਾ ਨਿਜਾਤ ਮਿਲੇ।
ਜੀ। ਕਿਉਂਕਿ ਇਸ ਵੱਲ ਜਿਹੜਾ ਧਿਆਨ ਜ਼ਰੂਰ ਦੇਣਾ ਚਾਹੀਦਾ ਹੈ ਤਾਂ ਜੋ ਸਾਡੇ ਜਿਹੜੇ ਨੇ ਬੰਦੀ ਸਿੰਘ ਰਿਹਾ ਹੋ ਸਕਣ।
ਬਿਲਕੁਲ ਬਿਲਕੁਲ।
ਕਿਉਂਕਿ ਹੁਣ ਜਿਵੇਂ ਅੰਮ੍ਰਿਤਪਾਲ ਸਿੰਘ ਦੇ ਵੀ ਜਿਹੜੀ ਆ ਮੰਗ ਉੱਠ ਰਹੀ ਹੈ ਕਿ ਉਹਨਾਂ ਨੂੰ ਲਿਆਂਦਾ ਜਾਵੇ ਪੰਜਾਬ ਜੇਲ੍ਹ ਦੇ ਵਿੱਚ, ਉਹਨਾਂ ਨੂੰ ਜਿਹੜਾ 3000 ਕਿਲੋਮੀਟਰ ਦੂਰ ਜਿਹੜੀ ਜੇਲ੍ਹ ਹੈ ਪੰਜਾਬ ਤੋਂ, ਉੱਥੇ ਰੱਖਿਆ ਗਿਆ।
ਹੂੰ ਬਿਲਕੁਲ। ਪਹਿਲੀ ਤਾਂ ਮੰਗ ਇਹਨਾਂ ਦੀ ਇਹੀ ਹੈਗੀ ਹੈ ਕਿ ਹੜਤਾਲ ਜਿਹੜੀ ਹੈ ਖਤਮ ਕੀਤੀ ਜਾਵੇ, ਪੰਜ ਸਿੰਘ ਸਾਹਿਬਾਨ ਜਾਣ।
ਹੂੰ ਹੂੰ ਪਹਿਲਾਂ ਵੀ ਜੇਲ੍ਹਾਂ ਦੇ ਵਿੱਚ ਜਾ ਕੇ ਪਹਿਲਾਂ ਉਹਨਾਂ ਦੀ ਹੜਤਾਲ ਜਿਹੜੀ ਹੈ, ਮਤਲਬ ਕਿ ਭੁੱਖ ਹੜਤਾਲ ਹੈ, ਉਹ ਖਤਮ ਕੀਤੀ ਹੈ ਤੇ ਫਿਰ ਪਰਿਵਾਰਾਂ ਵੱਲੋਂ ਵੀ ਕਿਹਾ ਵੀ ਪਰਿਵਾਰਾਂ ਦੀ ਜਿਹੜੀ ਹੈ ਭੁੱਖ ਹੜਤਾਲ ਖਤਮ ਕੀਤੀ ਜਾਵੇਗੀ, ਕਿਉਂਕਿ 22 ਫਰਵਰੀ ਤੋਂ ਜਿਹੜਾ ਸ਼ੁਰੂ ਹੋਈ ਸੀ ਇਹ ਭੁੱਖ ਹੜਤਾਲ, ਤੇ ਅੰਮ੍ਰਿਤਪਾਲ ਸਿੰਘ ਦੀ ਗੱਲ ਕਰੀਏ ਤਾਂ ਉਹਨਾਂ ਦੀ 16 ਫਰਵਰੀ ਤੋਂ ਉਹਨਾਂ ਨੇ ਸ਼ੁਰੂ ਕੀਤੀ ਤੇ ਬਾਅਦ ਵਿੱਚ ਉਹਨਾਂ ਦੇ ਪਰਿਵਾਰਾਂ ਵੱਲੋਂ ਜਿਹੜਾ ਹੈ 22 ਫਰਵਰੀ ਨੂੰ ਜਿਹੜਾ ਸ਼ੁਰੂ ਕੀਤੀ ਗਈ ਸੀ।
ਬਿਲਕੁਲ ਬਿਲਕੁਲ। ਹੋਰ ਵੀ ਸਿੰਘ ਨੇ ਜਿਹੜੇ ਨਾਲ ਬੈਠੇ ਨੇ ਉੱਥੇ ਹੜਤਾਲ ਦੇ ਵਿੱਚ, ਉਹਨਾਂ ਦੀ ਵੀ ਜਿਹੜੇ ਹੈਗੇ ਆ ਭੁੱਖ ਹੜਤਾਲਾਂ ਖਤਮ ਕਰਨ ਦੀ ਗੱਲ ਹੈ, ਕਿਉਂਕਿ ਸਰੀਰ ਦੇ ਉੱਪਰ ਕਿਤੇ ਅਸਰ ਪੈਂਦਾ।
ਹੂੰ ਜੀ।
ਬਹੁਤ ਲੰਬਾ ਸਮਾਂ ਹੋ ਗਿਆ, 16 ਫਰਵਰੀ ਤੋਂ ਲੈ ਕੇ ਤੁਸੀਂ ਅੱਜ ਲਗਾ ਲਓ ਕਿ ਮਾਰਚ ਦਾ ਵੀ ਅੱਧਾ ਮਹੀਨਾ ਜਿਹੜਾ ਨਿਕਲ ਚੁੱਕਿਆ ਹੈਗਾ।
ਹੂੰ
ਸੋ ਇੱਕ ਮਹੀਨੇ ਤੋਂ ਵੱਧ ਭੁੱਖ ਹੜਤਾਲ ਤੇ ਬੈਠਣਾ ਕੋਈ ਸੌਖੀ ਗੱਲ ਨਹੀਂ ਹੈਗੀ ਜੀ।
ਸਹੀ ਹੈ ਗੱਲ ਸਰ, ਬਹੁਤ ਵੱਡੀ ਗੱਲ ਹੈ ਕਿ ਭੁੱਖ ਹੜਤਾਲ ਆਪਾਂ ਕਹਿਣਾ ਸੌਖਾ ਹੈ ਤੇ ਜਿਹੜੇ ਬੈਠੇ ਨੇ ਉਹਨਾਂ ਦੇ ਲਈ ਉਹਨਾਂ ਨੂੰ ਪੁੱਛੋ ਕਿ ਕਿੰਨਾ ਔਖਾ ਹੋਏਗਾ।
ਹੂੰ ਬਿਲਕੁਲ ਬਿਲਕੁਲ। ਉਹਨਾਂ ਦੀ ਮੰਗ ਜਿਹੜੀ ਹੈਗੀ ਹੈ ਕਿਤੇ ਨਾ ਕਿਤੇ ਉਹਨਾਂ ਦੇ ਮੁਤਾਬਿਕ ਠੀਕ ਹੈਗੀ ਹੈ ਤੇ ਸਰਕਾਰ ਨੂੰ ਕੁਛ ਨਾ ਕੁਛ ਇਹਦੇ ਬਾਰੇ ਸੋਚਣਾ ਚਾਹੀਦਾ ਹੈਗਾ, ਕੁਛ ਨਾ ਕੁਛ ਇਹਦੇ ਉੱਪਰ ਕਾਨੂੰਨ ਜਿਹੜਾ ਹੈ ਕੰਮ ਕਰਨਾ ਚਾਹੀਦਾ ਹੈਗਾ।
ਕਿਉਂਕਿ ਇਹਨਾਂ ਵੱਲ ਜਿਹੜਾ ਸਰਕਾਰ ਨੂੰ ਜ਼ਰੂਰ ਸੋਚਣਾ ਚਾਹੀਦਾ ਹੈ, ਕਿਉਂਕਿ ਜੇਕਰ ਆਪਾਂ ਗੱਲ ਕਰਦੇ ਹਾਂ ਕੇਂਦਰ ਸਰਕਾਰ ਦੀ ਵੀ ਗੱਲ ਕਰੀਏ ਕਿ ਪੰਜਾਬ ਸਰਕਾਰ ਦੀ ਵੀ ਗੱਲ ਕਰੀਏ ਆਪਾਂ, ਕਿ ਹਰ ਇੱਕ ਨੂੰ ਜਿਹੜਾ ਇਹਦੇ ਬਾਰੇ ਜ਼ਰੂਰ ਸੋਚਣਾ ਚਾਹੀਦਾ ਹੈ। ਜਿਵੇਂ ਆਪਾਂ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕਰ ਰਹੇ ਹਾਂ, ਕਿਉਂਕਿ ਹਰ ਇੱਕ ਪਰਿਵਾਰ ਵਾਲੇ ਨੇ, ਪਰਿਵਾਰਾਂ ਨੂੰ ਵੀ ਕਿੰਨੇ ਜਿਹੜੇ ਦੁੱਖ ਭੋਗਣੇ ਪੈ ਰਹੇ ਨੇ।
ਬਿਲਕੁਲ ਜੀ ਬਿਲਕੁਲ, ਪਰਿਵਾਰ ਨੂੰ ਵੀ ਦੁੱਖ ਭੋਗਣੇ ਪੈ ਰਹੇ ਹੈਗੇ ਨੇ। ਤਾਂ ਸੋ ਸੋਨਮ, ਇਹ ਜਿਹੜੇ ਡਿਸਕਸ਼ਨਾਂ ਨੇ ਨਾ, ਇਹ ਬਹੁਤ ਲੰਬੀਆਂ ਚਲੀ ਜਾਂਦੀਆਂ ਨੇ। ਇਹਨਾਂ ਦਾ ਜਿਹੜਾ ਹੈਗਾ ਹੱਲ ਉਦੋਂ ਹੀ ਨਿਕਲੇਗਾ ਜਦੋਂ ਸਰਕਾਰਾਂ ਖੁਦ ਚਾਹਣਗੀਆਂ।
ਕਿਉਂਕਿ ਜ਼ਰੂਰ ਜਿਹੜਾ ਇਹਦੇ ਬਾਰੇ ਸੋਚਣਾ ਚਾਹੀਦਾ ਹੈ।
ਸੋ ਹਾਂ,
ਜਿਵੇਂ ਹੁਣ ਆਪਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਜਿਹੜੇ ਬੈਠੇ ਸੀਗੇ, ਉਹਨਾਂ ਦੀ ਜਿਹੜਾ ਭੁੱਖ ਹੜਤਾਲ ਜਿਹੜੀ ਹੈ ਅੱਜ ਖੁਲਵਾਈ ਜਾਏਗੀ, ਖਤਮ ਕੀਤੀ ਜਾਵੇਗੀ, ਤੇ ਉਸ ਦੇ ਨਾਲ ਉਹਨਾਂ ਨੇ ਇਹ ਮੰਗ ਕੀਤੀ ਕਿ ਜੇਲ੍ਹਾਂ ਦੇ ਵਿੱਚ ਜਾ ਕੇ ਪਹਿਲਾਂ ਜਿਹੜੇ ਪੰਜ ਪਿਆਰੇ ਜਾਣ, ਉੱਥੇ ਤਿਆਰ ਬਰ ਤਿਆਰ ਹੋ ਕੇ ਕਿ ਉਹਨਾਂ ਦੀ ਵੀ ਜਿਹੜਾ ਹੈ ਭੁੱਖ ਹੜਤਾਲ ਖਤਮ ਕੀਤੀ ਜਾਵੇ।
ਬਿਲਕੁਲ ਜੀ, ਬਿਲਕੁਲ। ਸੋ ਸੋਨਮ, ਸਮਾਂ ਬਹੁਤਾ ਨਹੀਂ ਆਪਾਂ ਦੇ ਸਕਦੇ ਹੈਗੇ ਇਸ ਡਿਸਕਸ਼ਨ ਨੂੰ, ਪਰ ਮੈਨੂੰ ਲੱਗਦਾ ਕਿ ਜਿਹੜੇ ਇਹ ਫੈਸਲੇ ਨੇ ਇਹ ਸਰਕਾਰਾਂ ਵੱਲੋਂ ਸਹੀ ਉਹ ਲਿੱਤੇ ਗਏ ਨੇ ਤੇ ਜਲਦ ਹੀ ਇਹਦੇ ਉੱਪਰ ਜਿਹੜਾ ਹੈਗਾ ਫੈਸਲਾ ਵੀ ਆ ਸਕਦਾ ਹੈ।
ਜੀ, ਉਹ ਇਹ ਹੂੰ
ਜੇ ਆ ਜਾਏਗਾ ਤਾਂ ਬਹੁਤ ਅੱਛੀ ਗੱਲ ਹੈ, ਨਹੀਂ ਤਾਂ ਮੁੱਦਾ ਤਾਂ ਜਿਹੜਾ ਹੈਗਾ ਇਹ ਬਹੁਤ ਇਸ ਵੇਲੇ ਪੰਜਾਬ ਦੇ ਵਿੱਚ ਗੰਭੀਰ ਬਣਿਆ ਹੋਇਆ ਹੈਗਾ।
ਹੂੰ ਜੀ।
ਇਸ ਗੰਭੀਰ ਮੁੱਦੇ ਉੱਪਰ ਸਰਕਾਰਾਂ ਨੂੰ ਸੋਚਣਾ ਚਾਹੀਦਾ ਹੈਗਾ ਤੇ ਜਿੱਥੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਤਾਂ ਸਾਫ਼ ਤੌਰ ਤੇ ਸੂਬਾ ਸਰਕਾਰ ਤੇ ਕੇਂਦਰ ਸਰਕਾਰ ਦੋਨਾਂ ਨੂੰ ਦੋਸ਼ੀ ਤੇ ਠਹਿਰਾਇਆ, ਤਾਂ ਕਹਿੰਦੇ ਦੋਨਾਂ ਨੂੰ ਚਾਹੀਦਾ ਇਹਦੇ ਉੱਪਰ ਕੰਮ ਕਰੇ।
ਹੂੰ
ਜਿਹੜੇ ਸੂਬਾ ਸਰਕਾਰ ਹੈ ਉਹ ਕੇਂਦਰ ਸਰਕਾਰ ਨੂੰ ਲਿਖ ਕੇ ਦੇਵੇ ਲੈਟਰ ਵੀ ਹਾਂ ਬੰਦੀ ਸਿੰਘਾਂ ਨੂੰ ਰਿਹਾ ਕਰਨਾ ਚਾਹੀਦਾ ਜਾਂ ਜਿਹੜੇ ਬਾਹਰ ਨੇ ਉਹਨਾਂ ਨੂੰ ਪੰਜਾਬ ਲਿਆਉਣਾ ਚਾਹੀਦਾ ਹੈਗਾ।
ਜੀ।
ਪਰ ਉੱਦਾਂ ਦੀ ਹਜੇ ਕੋਈ ਗੱਲਬਾਤ ਸੁਣਨ ਨਹੀਂ, ਪਰ ਜੇ ਨਹੀਂ ਹੁੰਦਾ ਤਾਂ ਇੱਦਾਂ ਫਿਰ ਪ੍ਰਸ਼ਨ ਤਾਂ ਜਿਹੜੇ ਆ ਉਹ ਜ਼ਰੂਰ ਵਿਰੋਧੀ ਚੱਕਣਗੇ ਤੇ ਜਿਹੜੇ ਸਿੱਖ ਪੰਥਕ ਲੋਕ ਨੇ ਉਹ ਵੀ ਚੱਕਣਗੇ ਜੀ।
ਹੂੰ ਜੀ ਜੀ, ਜਿਵੇਂ ਅਸੀਂ ਅੱਜ ਗੱਲ ਕੀਤੀ ਹੈ ਕਿ ਜਿਹੜਾ ਹੈ ਬੰਦੀ ਸਿੰਘਾਂ ਨੂੰ ਰਿਹਾ ਜ਼ਰੂਰ ਕਰਾਉਣਾ ਚਾਹੀਦਾ ਹੈ, ਕਿਉਂਕਿ ਅੱਜ ਜਿਹੜੀ ਹੈ ਭੁੱਖ ਹੜਤਾਲ ਪਰਿਵਾਰਾਂ ਦੀ ਵੀ ਤੇ ਜਿਹੜੇ ਜੇਲ੍ਹ ਦੇ ਵਿੱਚ ਬੰਦ ਨੇ ਉਹਨਾਂ ਦੇ ਲਈ ਵੀ ਜਿਹੜਾ ਹੈ ਮੰਗ ਕੀਤੀ ਗਈ ਹੈ ਕਿ ਉਹਨਾਂ ਦੀ ਭੁੱਖ ਹੜਤਾਲ ਖਤਮ ਕੀਤੀ ਜਾਵੇ।
ਹੂੰ
ਹੁਣ ਦੇਖਣਾ ਇਹ ਹੋਵੇਗਾ ਕਿ ਇਹਨਾਂ ਦੀ ਜਿਹੜਾ ਹੈ ਮੰਗ ਹੈਗੀ ਆ ਕਿ ਬੰਦੀ ਸਿੰਘਾਂ ਨੂੰ ਰਿਹਾ ਕੀਤਾ ਜਾਵੇ, ਇਹਨਾਂ ਵੱਲ ਜਿਹੜਾ ਸਰਕਾਰਾਂ ਜ਼ਰੂਰ ਸੋਚਣਾ ਚਾਹੀਦਾ ਹੈ।
ਹੂੰ
ਅੱਗੇ ਦੇਖਦੇ ਹਾਂ ਕਿ ਉਹਨਾਂ ਨੂੰ ਰਿਹਾ ਕੀਤਾ ਜਾਵੇਗਾ ਜਾਂ ਨਹੀਂ, ਇਹ ਆਉਣ ਵਾਲਾ ਸਮਾਂ ਦੱਸੇਗਾ। ਹੁਣ ਜੁੜੇ ਰਹੋ Aone Punjabi TV ਦੇ ਨਾਲ, ਸਾਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।